ਅਗੇ ਪੈਨਸ਼ਨਾਂ ਵਾਲਿਆਂ ਨੂੰ ਦਿਆਂਗੇ ਸਤਾਮ ਜੇ ਬੰਦੇ ਜਿਸ ਤਾਂ ਰੇੜੀਆਂ ਵਾਲਿਆਂ ਨੂੰ ਲਿਆਉਂਗੇ ਆ ਜਿਹੜੇ ਹੁਣ ਤਿਤਲੀਆਂ ਲੈ ਕੇ ਗਏ ਨੇ ਰੇੜੀਆਂ ਵਾਲੇ ਨੇ ਜਿਹੜਾ ਚੱਬੇ ਵਾਲ ਗਿਆ ਉਹ ਰੇੜੀ ਵਾਲਾ ਵਾ ਭਗਵੰਤ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟ ਉਹ ਰੇੜੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋ ਪਵਨਟੀ ਨੂੰ ਪੁੱਟ ਕੇ ਲੈ ਕੇ ਗਿਆ ਕਾਲੀਆਂ ਦਾ ਉਹ ਰੇੜੀ ਵਾਲਾ ਹੈ ਪੰਜ ਮਨਿਸਟਰਸ ਤਿੰਨ ਐਮਐਲਏ ਇੱਕ ਕਮੇਡੀਅਨ ਕਿੱਥੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਮੇਰੀ ਤਾਂ ਤੁਹਾਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਛੰਡੇ ਉਹਨਾਂ ਦੇ ਕੁਛਲੇ ਨਿਸ਼ਾਨ ਸਾਹਿਬ ਕੁਛਲੇ ਟਰੈਕਟਰ ਪਰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਸ਼ੁੱਭ ਕਰਨ ਤੇ ਗੋਲੀ ਮਾਰ ਕੇ ਮਾਰ ਦਿੱਤਾ 노 ਜਸਟਿਸ ਐਟ 올 ਖੁਦਕੁਸ਼ੀਆਂ ਅੱਜ ਦੇਸ਼ ਦੇ ਕਿਸਾਨ ਕਰ ਰਹੇ ਨੇ ਖੇਤ ਮਜ਼ਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ ਮਾਲਵੇ ਦਾ ਕਿਸਾਨ ਬਠਿੰਡਾ ਮਾਨਸਾ ਔਰ ਸੰਗਰੂਰ ਦਾ ਕਿਸਾਨ ਨਿਤ ਦਿਨ ਆਤਮ ਹੱਤਿਆ ਕਰ ਰਿਹਾ ਵਾ ਡਬਲ ਤਾਂ ਕੀ ਕਰਨੀ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਆ ਚੱਬੇਵਾਲ ਜਿਹੜਾ ਬੰਮ ਰੋੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਕਿ ਬੀਜੇਪੀ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੀ ਮੈਂ ਕਹਿੰਦਾ ਦੁਰਉਪਯੋਗ ਕਰਦੀ ਹੈ ਹਾਂਜੀ ਯੈਸ ਕਰਦੀ ਹੈ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰਜ਼ ਤੇ ਉਦੋਂ ਤੋਂ ਵੱਧ ਤੁਸੀਂ ਦੁਰਉਪਯੋਗ ਨਹੀਂ ਕਰਦੇ ਕੀ ਤੁਸੀਂ ਝੂਠੇ ਪਰਚੇ ਦਰਜ ਨਹੀਂ ਕੀਤੇ ਲਿਆਓ ਮੇਰਾ ਮੇਰੀ ਜਨਤਕ ਬਹਿਸ ਦੀ ਚੁਣੌਤੀ ਹੈ ਭਗਵੰਤ ਮਾਨ ਨੂੰ ਕਿ ਹਜਾ ਹੁਣ ਸਾਥ ਵਿੱਚ ਕਹਿਣਾ ਚਾਹੁੰਦਾ ਕਿ ਉੱਥੇ ਸ਼ੋਰ ਮਚਾਉਂਦੇ ਨੇ ਕਿ ਗੋਦੀ মিডিਆ ਬਣਾ ਦਿਆ ਹੈ ਭਾਜਪੀ ਨੇ ਬਣਾਇਆ ਵਾ ਮੈਂ ਕਹਿ ਰਿਹਾ ਦੀ ਇੰਟਾਇਰ ਨੈਸ਼ਨਲ ਮੇਨਸਟ੍ਰੀਮ মিডিਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦ ਰੂਲਿੰਗ ਡਿਸਪੈਂਸੇਸ਼ਨ ਭਾਜਪੀ ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੇਨਸਟ੍ਰੀਮ মিডিਆ ਨਹੀਂ ਖਰੀਦਿਆ ਹੋਇਆ ਕੀ ਤੁਸੀਂ ਬੇਤਾ ਹਸ਼ਾਇ ਇਤਿਆਰਬਾਜੀ ਕਰਕੇ ਸਾਡੇ ਅਖਬਾਰਾਂ ਤੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ ਮੀਡੀਆ ਨੂੰ ਨਹੀਂ ਖਰੀਦਿਆ ਜਿਹੜਾ ਹੁਣ ਰੋਏ ਨੇ 1 ਮਿੰਟ ਵਾਸਤੇ ਉਹਨਾਂ ਨੂੰ ਉਸ ਦਿਨ ਰੋਣਾ ਨਹੀਂ ਆਇਆ ਜਿੱਦਣ ਭਾਈ ਅਮਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਭੁਖ ਹੜਤਾਲ ਤੇ ਉਹਦੀ ਮਾਂ ਨੂੰ ਜਦ ਦਿਨ ਗ੍ਰਿਫਤਾਰ ਕੀਤਾ ਇਹਨੂੰ ਉਸ ਦਿਨ ਰੋਣਾ ਨਹੀਂ ਆਇਆ ਜਦ ਦਿਨ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ ਇੱਥੇ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵੰਤ ਨੂੰ ਮਾਂ ਨੂੰ ਰੋਣਾ ਨਹੀਂ ਆਇਆ 1 ਮਿੰਟ ਲਈ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੰਭੂ ਬਾਰਡਰ ਉਹ ਦਿਨ ਰੋਣਾ ਨਹੀਂ ਆਇਆ ਜਿਸ ਦਿਨ ਸਾਡੀਆਂ ਧੀਆਂ ਭੈਣਾਂ ਦੇ ਚੈਨੀਆਂ ਸਨੇਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਚਾਕੇ ਉਹਨਾਂ ਦੇ ਗਾਲਾਂ ਚ ਖੋਹ ਲੈਂਦੇ ਨੇ ਕਵਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਸੋਣਾ ਨਹੀਂ ਆਇਆ ਇਸ ਨੂੰ ਸਰ ਕੇ ਦੇਖ ਕੇ ਜਿਹੜਾ ਪਰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਲੂੰਗਾ ਇਹ ਸਾਬਤ ਕਰ ਦਵੇ ਤਾਂ ਬਾਰਡਰ ਐਲਾਈਅੰਸ ਹੈਗਾ ਵਾ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕੋਈ ਐਲਾਈਅੰਸ ਨਹੀਂ ਹੈ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਰ ਸਾਡਾ 99.999% ਕੈਡਰ ਵਾਸ ਵਿਕਟਿਮਾਈਜ਼ਡ ਇਹਨਾਂ ਦੇ 2 ਸਾਲਾਂ ਦੇ ਵਿੱਚ ਸਰਪੰਚਾਂ ਤੇ ਪਰਚੇ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਪਰਚੇ ਕਾਉਂਸਲਰਾਂ ਦੇ ਉੱਤੇ ਪਰਚੇ ਕਮੇਟੀਆਂ ਤੋੜਤੀਆਂ ਪ੍ਰਧਾਨਗੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਐਲਾਈਅੰਸ ਹੈਗਾ ਇਹ ਸਾਡਾ ਕੋਈ ਸਹੂਕਾਰ ਨਹੀਂ ਹੈਗਾ 700 ਕਿਸਾਨ ਮਾਰਿਆ ਗਿਆ 700 ਔਰ ਬੀਜੇਪੀ ਦੇ ਉਸ ਵਕਤ ਸਰਕਾਰ ਨੇ ਕਿਹਾ ਕਿ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲੈਨੇ ਐ ਐਮਐਸਪੀ ਦੀ ਕਮੇਟੀ ਬਣਾਵਾਂਗੇ ਔਰ ਤੁਹਾਨੂੰ ਅਸੀਂ ਅਸ਼ੋਰ ਕਰਦੇ ਆਂ ਤਿੰਨ ਸਾਲ ਬੀਤਣ ਤੋਂ ਬਾਅਦ ਜਦੋਂ ਕਿਸਾਨਾਂ ਨੇ ਪੁੱਛਿਆ ਕਿ ਸਾਡਾ ਐਮਐਸਪੀ ਦਾ ਲਾਅ ਕਿੱਥੇ ਆ ਤਿੰਨ ਸਾਲ ਜਿਹੜੀ ਕਮੇਟੀ ਬਣਾਈ ਸੀ ਉਹਨੇ ਕੋਈ ਗੱਲ ਵਿਚਾਰ ਚਰਚਾ ਹੀ ਨਹੀਂ ਕੀਤੀ ਐਮਐਸਪੀ ਦੇ ਤੋਖਾ ਬੀਜੇਪੀ ਕਹਿੰਦੀ ਸੀ ਕਿ ਸੁਣੋ ਕਿ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਭਾਜਪਾ ਨੂੰ ਮੌਕਾ ਦੇਓ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਅੱਜ ਪੰਜਾਬ ਦੇ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਹਾ ਤੁਹਾਨੂੰ 17 17 ਲੱਖ ਕਰੋੜ ਰੁਪਏ ਕਰਜ਼ਾ ਹੈ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਅੱਜ ਦੇਸ਼ ਦੇ ਕਿਸਾਨ ਕਰ ਰਹੇ ਨੇ ਖੇਤ ਮਜ਼ਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ ਮਾਲਵੇ ਦਾ ਕਿਸਾਨ ਬਠਿੰਡਾ ਮਾਨਸਾ ਔਰ ਸੰਗਰੂਰ ਦਾ ਕਿਸਾਨ ਨਿਤ ਦਿਨ ਆਤਮ ਹੱਤਿਆ ਕਰ ਰਿਹਾ ਵਾ ਡਬਲ ਤਾਂ ਕੀ ਕਰਨੀ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਆ ਸਾਡੇ ਐਗਰੀਕਲਚਰ ਇੰਪਲੀਮੈਂਟਸ ਤੇ GST ਲਾਤੀ MSP ਨੂੰ ਲਾਅ ਨਹੀਂ ਬਣਾਇਆ ਔਰ ਕਾਰਪੋਰੇਟ ਘਰਾਣਿਆਂ ਨੂੰ ਚੰਦ ਘਰਾਣਿਆਂ ਨੂੰ ਪਿਛਲੇ 10 ਸਾਲ ਵਿੱਚ ਇਕੱਲੇ ਕੁਝ ਜਿਵੇਂ ਆਪਾਂ ਕਹਿੰਦਾ ਕੁਝ ਦਰਜਨਾ ਪਰਿਵਾਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਵਾ BJP ਨੇ 10 ਸਾਲ ਦੇ ਰਾਜ ਵਿੱਚ ਔਰ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਭਗਵੰਤ ਮਾਨ ਕਿਉਂਕਿ ਜਿਹੜਾ BJP ਦੇ ਇਸ਼ਾਰਿਆਂ ਤੇ ਕੰਮ ਕਰ ਰਾਇ ਇਹਨੇ ਆਲਰੇਡੀ ਪ੍ਰਾਈਵੇਟ ਮੰਡੀਆਂ ਡੈਜ਼ਿਗਨੇਟ ਕਰਤੀਆਂ ਸੀ ਜਿਹੜੇ ਅਡਾਨੀਜ਼ ਦੇ ਸਾਈਲੋਜ਼ ਨੇ ਕਾਰਪੋਰੇਟ ਘਾਣਿਆਂ ਦੇ ਪੰਜਾਬ ਬੜਾ ਪ੍ਰੈਸ਼ਰ ਪਾਇਆ ਲੋਕਾਂ ਦਾ ਤੇ ਉਹ ਕਾਨੂੰਨ ਵਾਪਸ ਲੈਣਾ ਪਿਆ ਉਹਨਾਂ ਨੂੰ ਇਸ ਕਰਕੇ ਜੋ thro ਬੀਜੇਪੀ ਕਿਸਾਨਾਂ ਦੇ ਨਾਲ ਔਰ ਹੁਣ ਸ਼ੰਭੂ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਝੰਡੇ ਉਹਨਾਂ ਦੇ ਕੁਛਲੇ ਨਿਸ਼ਾਨ ਸਾਹਿਬ ਕੁਛਲੇ ਟਰੈਕਟਰ ਭੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਸ਼ੁੱਭ ਕਰਨ ਦੇ ਗੋਲੀ ਮਾਰ ਕੇ ਮਾਰ ਦਿੱਤਾ ਨੋ ਜਸਟਿਸ ਐਟ 올 ਸੋ ਦੇਰਫੋਰ ਪਹਿਲੀ ਸਾਡੀ ਲੜਾਈ ਜਿਹੜੀ ਉਹ ਬੀਜੇਪੀ ਦੇ ਨਾਲ ਹੈ ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅਖੋਤੀ ਪੰਥ ਅਕਾਲੀ ਦਲ ਨੂੰ ਪਾ ਰਿਆਂ ਵੋਟ ਇਹ ਵੋਟ ਵੀ ਅਗਰ ਤੁਸੀਂ ਅਕਾਲੀ ਦਲ ਦੀ ਕੈਂਡੀਡੇਟ ਨੂੰ ਵੋਟ ਪਾਉਣੇ ਉਹ ਇਨਡਾਇਰੈਕਟਲੀ ਭਾਜਪਾ ਦੇ ਖਾਤੇ ਵਿੱਚ ਅਗਰ ਅੱਜ ਦੇਸ਼ ਵਿੱਚ ਭਾਜਪਾ ਨੂੰ ਕੋ ਰੋਕਣ ਦਾ ਸਮਰਥ ਹੈ ਕਟ ਗਿਣਤੀਆਂ ਦੀ ਹਿਫਾਜ਼ਤ ਕਰ ਸਕਦਾ ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੀਆਂ ਸਟੇਟਾਂ ਸਟੇਟ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰੀਟਰੀਜ਼ ਹੁਣ ਅੱਗੇ ਆ ਰਿਹਾ ਹੈ ਸਿਟੀਜ਼ਨ ਅਮੈਂਡਮੈਂਟ ਐਕਟ ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ ਇੱਕ ਕੋਈ ਆਪਸ਼ਨ ਹੈ ਕਿ ਇੰਡੀਆ ਅਲਾਈਅੰਸ ਜਿਹੜਾ ਦੇਸ਼ ਵਿੱਚ ਇਸ ਵਕਤ ਆ ਬੀਜੇਪੀ ਦੇ ਰੱਥ ਨੂੰ ਰੋਕ ਸਕਦਾ ਵਾ ਇਹ ਮੇਰੀ ਅਪੀਲ ਪਹਿਲਾਂ ਬੀਜੇਪੀ ਵੱਸ ਜੋ ਭਗਵੰਤ ਮਾਨਾਏ ਦੇ ਦੋ ਐਕਸ਼ਨ ਮੈਂ ਤੁਹਾਨੂੰ ਦਿਖਾ ਦਿੰਦਾ ਵਿਚ ਵਿਲ ਪ੍ਰੂਫ ਕਿ ਬੀਜੇਪੀ ਦੀ ਇੱਕ ਬੀ ਟੀਮ ਬਣ ਕੇ ਖੇਡ ਰਿਆ ਪਹਿਲਾ ਜਦੋਂ ਜਿਹੜਾ ਸੀਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ ਬੀਜੇਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਜਿਹੜਾ ਬੈਰੀਕੇਡਿੰਗ ਕੀਤੀ ਕੱਗਰ ਦਰਿਆ ਦੇ ਉੱਤੇ ਕਿੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕੀਤਾ ਕੋਈ ਐਫ ਆਰ ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਿਆ ਸ਼ੁਭ ਕਰਨ ਦੀ ਗੋਲੀ ਵਜੀ ਆ ਮੌਤ ਹੋਈ ਆ ਸਿਰ ਦੇ ਪਿੱਛੇ ਗੋਲੀ ਵਜੀ ਆ ਵੀਡੀਓਗ੍ਰਾਫਿਕ ਐਵਿਡੈਂਸ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਥੈਟ ਮੀਨਸ ਜਿਹੜਾ ਕਿਸਾਨਾਂ ਤੇ ਉੱਤੇ ਅਤਿਆਚਾਰ ਉਹ ਭਾਜਪੀ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਭਾਈ ਅਮਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਦੇ ਉੱਤੇ ਉਸ ਵਕਤ ਵੀ ਟੇਜਰੀਵਾਲ ਔਨ ਕੈਮਰਾ ਆਣ ਕੇ ਕਹਿ ਕੇ ਗਿਆ ਸੀਗਾ ਕਿ ਦਿੱਲੀ ਨੇ ہماری ਮਦਦ ਮੰਗੀ ਅਸੀਂ ਨੇ ਦਿੱਲੀ ਕੋ ਮਦਦ ਦਿੱਤੀ ਦਿੱਲੀ ਉਹ ਦੁਬਾਰਾ ਮਦਦ ਬਾਂਗੇਗੀ ਹਮ ਦੁਬਾਰਾ ਮਦਦ ਦੇਗੇ ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ 1 ਸਾਲ ਦੀ ਐਕਸਟੈਂਸ਼ਨ ਬਿਨਾ ਵਜ੍ਹਾ ਦਿਬਰੂਗੜ ਦੇ ਜ਼ਿਲ੍ਹਾ ਦੇ ਵਿੱਚ ਬੈਠੇ ਦੀ ਕਰਦੇ ਅਮਰਿਤਪਾਲ ਨੇ ਅਗਰ ਕੋਈ ਗੁਨਾਹ ਕੀਤਾ ਟ੍ਰਾਇਲ ਹੈ ਨਾਮਿਤ ਸਰ ਟ੍ਰਾਇਲ ਹੈ ਜਨਾਲਾ ਪੁਲਿਸ ਸਟੇਸ਼ਨ 307 ਲਾਓ 452 ਲਾਓ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ 1000 ਕਿਲੋਮੀਟਰ ਦੂਰ ਉੱਥੇ ਦਿਬਰੂਗੜ ਇਹ ਵੀ ਜੁਆਇੰਟ ਆਪਰੇਸ਼ਨ ਸਾਬਤ ਹੋ ਗਿਆ ਇਸ ਕਰਕੇ ਔਰ ਜੋ ਪਖੰਡਵਾਦ ਇਸ ਬਦਲਾਵ ਦੇ ਨਾਰੇ ਥੱਲੇ ਕੀਤਾ ਗਿਆ ਜੋ ਉਹ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਸੋਨੇ ਕਹਿਣਿਆਂ ਦੇ ਨਾਲ ਇਦਾਂ ਲੱਦੇ ਆ ਪਏ ਨੇ ਸਾਰੇ ਔਰ ਜਹਾਜ਼ਾਂ ਚੜਦੇ ਨੇ 50 ਕਿਲੋਮੀਟਰ ਹੈਲੀਕਾਪਟਰ ਦੇ ਜਾਂਦੇ ਨੇ ਔਰ ਸਾਰਾ ਟੱਬਰ ਲੈਕਸਸ 4-4 5-5 ਕਰੋੜ ਰੁਪਏ ਦੀ ਬੁਲੇਟ ਪ੍ਰੂਫ ਗੱਡੀ ਸਰਕਾਰ ਦੀ ਉਹਦੇ ਤੇ ਚੜਦੇ ਨੇ ਫਿਰ ਵੀ ਕਹੀ ਜਾਂਦੇ ਅਸੀਂ ਆਮ ਜਿਹਾ ਸਧਾਰਨ ਬੰਦੇ ਹੈਗੇ ਰਾਗਵ ਚੱਡਾ ਨੂੰ ਜੈਡ ਸਿਕਿਉਰਿਟੀ ਕੇਚਰੀਵਾਲ ਨੂੰ ਪੰਜਾਬ ਦੇ ਕਮਾਂਡੋਜ਼ ਕਪੂਰਥਲਾ ਹਾਊਸ ਵਿੱਚ ਬਿਠਾਏ ਹੋਏ ਨੇ ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਧਰੋਕ ਦਾ ਆਪਣੇ ਵੌਲੰਟੀਅਰਜ਼ ਦੇ ਨਾਲ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ ਲਵਲੀ ਯੂਨੀਵਰਸਿਟੀ ਦਾ ਇੱਕ ਅਮੀਰ ਆਦਮੀ ਲੱਭਾ ਕੋਈ ਦਰਿਆ ਬਚਾਉਣ ਵਾਲਾ ਧੂਲੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ ਕੋਈ ਵੀ ਸੋਨੀ ਅਰੋੜਾ ਲੱਭਿਆ ਲੁਧਿਆਣੇ ਦਾ ਪ੍ਰਾਪਰਟੀ ਡੀਲਰ ਸੰਦੀਪ ਪਾਠਕ ਰਾਗਵ ਚੱਡਾ ਗੈਰ ਪੰਜਾਬੀ ਤੇ ਪੰਜਾਬ ਚ ਬੰਦਾ ਕੋਈ ਨਹੀਂ ਲੱਪਿਆ ਨਾ ਔਰ ਹੁਣ ਜਿੰਨੀਆਂ ਨੌਕਰੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਦੇ ਰਾਜਸਥਾਨ ਦੇ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਲੈਕ ਬਿਕਾਉਜ਼ देयर इज नो ਲਾ ਫॉर ਡੋਮਸਾਈਲ ਇਨ ਪੰਜਾਬ ਵਿਹਾ ਮੇਰਾ ਬਿੱਲ ਪੈਂਡਿੰਗ ਆ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੋਲ ਤਾਰ ਕੋ ਸਾਲ ਦਾ ਹਿਮਾਚਲ ਪ੍ਰਦੇਸ਼ ਦੀ ਤਰਜ ਤੇ ਗੁਜਰਾਤ ਦੀ ਤਰਜ ਤੇ ਰਾਜਸਥਾਨ ਦੀ ਤਰਜ ਤੇ ਗੁਜਰਾ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਦੀ ਤਰਜ ਤੇ ਔਰ ਹੁਣ ਉੱਤਰਾਖੰਡ ਦੀ ਤਰਜ ਤੇ ਦੇ ਨੀਡਸ ਟੂ ਬੀ ਅ ਲਾਅ ਕਿ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਕੋਈ ਗੈਰ ਪੰਜਾਬੀ ਆਣ ਕੇ ਸਾਡੀਆਂ ਨੌਕਰੀਆਂ ਪਰ ਇਹਨਾਂ ਨੇ ਉਹਦੇ ਤੇ ਵੀ ਕੁਝ ਨਹੀਂ ਕੰਮ ਕੀਤਾ ਆ ਟਿਕਟਾਂ ਦਿੱਤੀਆਂ ਨੇ ਜੇ ਅਗੇ ਪੈਂਚਰਾਂ ਵਾਲਿਆਂ ਨੂੰ ਦੇਾਂਗੇ ਸਤਾਮ ਜੇ ਬੰਦੇ ਜਿਸ ਤਾਂ ਰੇੜੀਆਂ ਵਾਲਿਆਂ ਨੂੰ ਲਿਆਉਂਗੇ ਆ ਜਿਹੜੇ ਹੁਣ ਤਿਤਲੀਆਂ ਲੈ ਕੇ ਗਏ ਨੇ ਰੇੜੀਆਂ ਵਾਲੇ ਨੇ ਜਿਹੜਾ ਚੱਬੇ ਵਾਲ ਗਿਆ ਉਹ ਰੇੜੀ ਵਾਲਾ ਵਾ ਭਗਵਾਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟ ਉਹ ਰੇੜੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋ ਪਵਨ ਟੀਨੂ ਪੁੱਟ ਕੇ ਲੈ ਕੇ ਗਿਆ ਕਾਲੀਆਂ ਦਾ ਉਹ ਰੇੜੀ ਵਾਲਾ ਹੈ ਪੰਜ ਮਨਿਸਟਰਸ ਤਿੰਨ ਐਮਐਲਏ ਇੱਕ ਕਮੇਡੀਅਨ ਕਿੱਥੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਮੇਰੀ ਤਾਂ ਤੁਹਾਨੂੰ ਆ ਆ ਦੇਖ ਲਓ ਸਾਰੇ ਸੰਗਰੂਰ ਦੇ ਹੱਥ ਬੰਨ ਕੇ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ ਜਿਹੜੇ ਜਜ਼ਬਾਤੀ ਨੇ ਜਿਨ੍ਹਾਂ ਨੇ ਕ੍ਰਾਂਤੀ ਲਿਆਉਣ ਦਾ ਯਤਨ ਕੀਤਾ ਲੇਕਿਨ ਇਹਨਾਂ ਨੇ ਗਰਭਪਾਤ ਕੀਤਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ ਇਸ ਰੈਵੋਲੂਸ਼ਨ ਦਾ ਇਸ ਬਦਲਾਵ ਦਾ ਮੇਰੀ ਤੁਹਾਨੂੰ ਅਪੀਲ ਹੈ ਕਿ ਅਗਰ ਤੁਸੀਂ ਪੰਜਾਬ ਹਤੈਸ਼ੀ ਹੋ ਪਾਰਟੀ ਮਤ ਦੇਖਿਓ ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵਾਅਦੇ ਕੀਤੇ ਨੇ ਝੂਠ ਬੋਲਿਆ ਵਾ ਔਰ ਤੁਸੀਂ ਸੈਂਕੜੇ ਕਰੋੜ ਦੇ ਕਰਪਸ਼ਨ ਦੇ ਸਕੈਂਡਲਸ ਵਿੱਚ ਫਸਿਆ ਕੇਜਰੀਵਾਲ ਮਨੀਸ਼ 소ਡਿਆ ਤੇ ਉਹਦੀ ਸਤਿੰਦਰ ਜੈਨ ਦੀ 1.5 ਸਾਲ ਹੋ ਗਏ ਅ ਦਿੱਲੀ ਤਿਹਾੜ ਜੇਲ੍ਹ ਵਿੱਚ ਬੰਦ ਨੇ ਜ਼ਮਾਨਤਾਂ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਆਪਣੇ ਆਪ ਨੂੰ ਕਹੀ ਜਾਂਦੇ ਕੱਟੜ ਅਮਾਨਦਾਰ दैट मींस दे आर ਚੈਲਿੰਜਿੰਗ ਦੀ ਜੁਡੀਸ਼ੀਅਲ ਅਥਾਰਟੀ ਆਫ ਦਿਸ ਕੰਟਰੀ ਤੇ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕਹਿੰਦੇ ਨੇ ਜੀ ਤੁਸੀਂ ਸਮਗਲੇ ਰਹੇ ਜੀ ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ ਮੈਨੂੰ ਬੇਗੁਨਾਹ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਣ ਜ਼ਮਾਨਤ ਹੋਈ 4 ਜਨਵਰੀ 2024 ਨੂੰ ਇੱਕ ਮੁਕਦਮਾ 3 ਵਜੇ ਤੜਕੇ ਕਰਕੇ ਦਰਜ ਸੁਭਾਨਪੁਰ ਪੁਲਿਸ ਸਟੇਸ਼ਨ 'ਚ ਜੇਲ੍ਹ ਦੇ ਵਿੱਚ ਤਿੰਨ ਪੁਲਿਸ ਸਟੇਸ਼ਨ ਆਫਸਰਸ ਡੀਐਸਪੀ ਬੈਠੇ ਸੀ ਮੈਨੂੰ ਗ੍ਰਿਫਤਾਰ ਕਰਨ ਲਈ ਦਰਜਨਾ ਕਾਂਗਰਸ ਦੇ ਬੰਦਿਆਂ ਤੇ ਝੂਠੇ ਪਰਚੇ ਦਰਜ ਕਿੰਨੇ ਐਕਟਿਵਿਸਟ ਜਿਨ੍ਹਾਂ ਦੇ ਬਾਹਮ ਮਰੋੜ ਕੇ ਉਹਨਾਂ ਦੇ ਪਰਚੇ ਦਰਜ ਆ ਚੱਬੇਵਾਲ ਜਿਹੜਾ ਬਾਹਮ ਮਰੋੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਕਿ ਬੀਜੇਪੀ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੀ ਮੈਂ ਕਹਿੰਦਾ ਦੁਰਉਪਯੋਗ ਕਰਦੀ ਹੈ ਹਾਂਜੀ ਯੈਸ ਕਰਦੀ ਹੈ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰਜ਼ ਤੇ ਉਹ ਕੀ ਤੁਸੀਂ ਝੂਠੇ ਪਰਚੇ ਦਰਜ ਨਹੀਂ ਕੀਤੇ ਲਿਆਓ ਮੇਰਾ ਮੇਰੀ ਜਨਤਕ ਬਹਿਸ ਦੀ ਚੁਣੌਤੀ ਹੈ ਭਗਵੰਤ ਮਾਨ ਨੂੰ ਕਿਹਾ ਜਾ ਹੁਣ ਸੱਤ ਵਿੱਚ ਵਿਧਾਨ ਸਭਾ ਵਿੱਚ ਤਾਂ ਸਾਨੂੰ ਬੋਲਣੇ ਦੇਂਦੇ ਮਾਈਕ ਹੱਥ 'ਚ ਇਹਨਾਂ ਦੇ ਸਪੀਕਰ ਹੱਥ 'ਚ ਇਹਨਾਂ ਦੇ ਟਾਈਮਰ ਹੱਥ 'ਚ ਇਹਨਾਂ ਦੇ ਆ ਪੰਜਾਬ ਦੇ ਇਸ ਤੇਰੀ ਅਖੋਤੀ ਰਾਜਧਾਨੀ ਵਿੱਚ ਇੱਥੇ ਰੱਖ ਇੱਕ ਡਿਬੇਟ ਮੇਰੇ ਨਾਲ ਤੇ ਮੈਨੂੰ ਸਾਬਤ ਕਰਕੇ ਦੇਖ ਕਿ ਜਿਹੜਾ ਪਰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਲੂੰਗਾ ਇਹ ਸਾਬਤ ਕਰ ਦੇਵੇ ਤਾਂ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹਾਈ ਕੋਰਟ ਨੇ ਬੇਲ ਅਸੀਂ ਫਿਰ ਵੀ ਸਮਗਲੇ ਰਹੇ ਆਂ ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਉੱਥੇ ਸ਼ੋਰ ਮਚਾਉਂਦੇ ਨੇ ਕਿ ਗੋਦੀ মিডিਆ ਬਣਾ ਦਿਆ ਹੈ বিজেপি ਨੇ ਬਣਾਇਆ ਵਾ ਮੈਂ ਕਹਿ ਰਿਹਾ ਦੀ ਇੰਟਾਇਰ ਨੈਸ਼ਨਲ ਮੇਨਸਟ੍ਰੀਮ মিডিਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦ ਰੂਲਿੰਗ ਡਿਸਪੈਂਸੇਸ਼ਨ ਬੀਜੇਪੀ ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੇਨਸਟ੍ਰੀਮ মিডিਆ ਨਹੀਂ ਖਰੀਦਿਆ ਹੋਇਆ ਕੀ ਤੁਸੀਂ ਬੇਤਹਾਸ਼ਾ ਇਸ਼ਤਿਹਾਰਬਾਜ਼ੀ ਕਰਕੇ ਸਾਡੇ ਅਖਬਾਰਾਂ ਤੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ মিডিਆ ਨੂੰ ਨਹੀਂ ਖਰੀਦਿਆ ਆ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਰਗੈਨਿਕ মিডিਆ ਦਿਖਾ ਰਿਆ ਲੋਕਾਂ ਨੂੰ ਸੱਚ ਵਰਨਾ ਤਾਂ ਕੋਈ ਸੱਚ ਦਿਖਾਉਣ ਨੂੰ ਤਿਆਰ ਹੀ ਨਹੀਂ ਸੀਗਾ ਕਿਸਾਨਾਂ ਦਾ ਅੰਦੋਲਨ ਦਾ ਕੋਈ ਨਹੀਂ ਦਿਖਾਉਂਦਾ ਸ਼ੁਭਕਰਨ ਮਰ ਰਿਹਾ ਕੋਈ ਨਹੀਂ ਦਿਖਾ ਰਿਹਾ ਹਜ਼ਾਰਾਂ ਦੇ ਇਕੱਠ ਹੋ ਰਹੇ ਨੇ ਉਗਰਾਹਾਂ ਸਾਹਿਬ ਦੇ ਜਾਂ ਦੂਸਰੀਆਂ ਭਾਰਤੀ ਕਿਸਾਨੀਓਂ ਦਾ ਕੋਈ ਨਹੀਂ ਦਿਖਾ ਰਿਹਾ ਇਸ ਕਰਕੇ ਤੁਸੀਂ ਵੀ ਉਹੀ ਕੰਮ ਕੀਤਾ ਜੋ ਭਾਜਪਾ ਨੇ ਮੀਡੀਆ ਨੂੰ ਕੰਟਰੋਲ ਕਰਨ ਦਾ ਕਿ ਔਰ ਪੰਜਾਬ ਦੇ ਵਿੱਚ ਸਰਕਾਰ ਅਗਰ ਹੈ ਤਾਂ ਬਿਜਲੀ ਦੇ ਖੰਭਿਆਂ ਦੀ ਸਰਕਾਰ ਬਣ ਕੇ ਰਹੇਗੀ ਥੇਰ ਇਜ਼ ਨੋ ਗਵਰਨਮੈਂਟ ਔਨ ਦਾ ਗਰਾਉਂਡ ਥੇਰ ਇਜ਼ ਕੰਪਲੀਟ ਰੋਲੈਸਨੈਸ ਰੋਜ਼ ਲਾਅ ਐਂਡ ਆਰਡਰ ਦੇ ਵਿੱਚ ਗਦਰ ਮਚਾ ਮਾਫੀਆ ਇਜ਼ ਰੂਲਿੰਗ ਦ ਰੂਸਟ ਗੁਜਰਾ ਪਿੰਡ ਔਰ ਸੁਨਾਮ ਦੇ ਪਿੰਡਾਂ ਵਿੱਚ 25 ਬੰਦਿਆਂ ਦੀ ਮੌਤ ਹੋ ਜਾਣਾ ਇਹ ਦਰਸਾਉਂਦਾ ਵਾ ਕਿ ਸ਼ਰਾਬ ਮਾਫੀਆ ਜ਼ਿੰਦਾ ਵਾ ਇਲੀਗਲ ਮਾਈਨਿੰਗ ਮਾਫੀਆ ਦੀ ਰਿਪੋਰਟ ਮੈਂ ਤੁਹਾਡੇ ਪੇਸ਼ ਕਰਤੀ ਤੁਹਾਨੂੰ ਫਿਰ ਭੇਜ ਦੂੰਗਾ ਏਡੀਜੀਪੀ ਇੰਟੈਲੀਜੈਂਸ ਰਿਪੋਰਟ ਹੈ ਤਾਜੀ ਜਿਹੜੀ ਕਹਿੰਦੀ ਕਿ 14-15 ਜ਼ਿਲ੍ਹਿਆਂ ਦੇ ਵਿੱਚ ਆ ਫਲਾਨੇ ਬੰਦੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਆ ਅਫਸਰ ਗੈਰ ਕਾਨੂੰਨੀ ਮਾਈਨਿੰਗ ਵਿੱਚ ਸਹਾਇੀ ਨੇ ਨੂੰ ਐਕਸ਼ਨ ਐਟ ਆਲ ਆ ਸਰਬਜੀਤ ਕੌਰ ਮਾਨੂੰ ਕਹਿੰਨੇ ਇੱਕ NRI ਦੀ ਜਗਰਾਉਂ ਦੀ ਪ੍ਰਾਪਰਟੀ ਚੱਕ ਲਈ ਨਜਾਇਜ਼ ਕਬਜ਼ਾ ਕੀਤਾ ਹੋ ਤਾਂ ਤੁਹਾਡੀ ਮਿਹਰਬਾਨੀ ਨਾਲ ਤੁਸੀਂ ਮੀਡੀਆ ਨੇ ਉਠਾਇਆ ਤੇ ਉਹਨੂੰ ਛੱਡਣਾ ਪੈ ਗਿਆ ਕੀ ਉਹ ਰੀਅਲ ਏਸਟੇਟ ਮਾਫੀਆ ਨਹੀਂਗਾ ਕਿਹੜਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਪਨਪ ਨਹੀਂ ਰਿਹਾ ਡਰੱਗ ਮਾਫੀਆ ਪੂਰਾ ਪ੍ਰਚਲਿਤ ਹੈਗਾ ਨਿਤ ਦਿਨ ਸਾਡੇ ਬੱਚੇ ਸਰਿੰਜਾਂ ਲਾ ਕੇ ਚਿੱਟਾ ਲੈ ਕੇ ਮਰ ਰਹੇ ਨੇ ਵੇਅਰ ਇਜ਼ ਦ ਡਰੱਗ ਕੰਟਰੋਲ ਕਿੱਥੇ ਬੇਅਦਬੀਆਂ ਦਾ ਕੰਟਰੋਲ ਕਹਿੰਦੇ ਸੀ ਜੀ 24 ਘੰਟਿਆਂ ਚ ਅਸੀਂ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਇੱਕ ਫਾਈਲ ਪੈਂਡਿੰਗ ਆ ਫਰੀਦਕੋਟ ਦੇ ਐਸਐਸਪੀ ਦੇ ਮੰਗੀ ਹੋਈ ਆ ਇਜਾਜ਼ਤ ਟੂ ਪ੍ਰੋਸੀਕਿਊਟ 295 ਏ ਦਾ ਕੇਸ ਹੈ ਕ੍ਰਿਮੀਨਲ ਐਕਟ ਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਭਗਵੰਤ ਮਾਨ ਦੇ ਟੇਬਲ ਤੇ ਪਈ ਪਿਛਲੇ ਪੌਣੇ 2 ਸਾਲ ਦੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਰਿਹਾ ਹੈ ਇਸ ਕਰਕੇ ਜੋ ਕੁਝ ਇਹ ਕਹਿ ਰਹੇ ਨੇ ਉਹ ਸਰਾਸਰ ਝੂਠ ਹਿਸ਼ਤਿਆਰਬਾਜੀ ਖੰਬੇਬਾਜੀ ਪੋਸਟਰਬਾਜੀ ਔਰ ਆਪਣੇ ਲੋਕਾਂ ਨੂੰ ਵਰਗਲਾ ਕਰਕੇ ਇਸ ਸਰਕਾਰ ਚਲਾ ਰਹੇ ਨੇ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਈਅੰਸ ਇੱਕ ਅੱਛੀ ਆਪਸ਼ਨ ਆ ਤੁਹਾਡੇ ਕੋਲ ਚਾਰਾਂ ਪਾਰਟੀਆਂ ਦੇ ਵਿੱਚੋਂ ਉਸ ਨੂੰ ਜਿਤਾਓ ਮੈਂ ਤੁਹਾਡੇ ਨਾਲ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ ਚ ਭੇਜੋਗੇ ਸੰਗਰੂਰ ਦੇ ਪੱਖ ਦੇ ਮਸਲੇ ਕੱਗਰ ਦਰਿਆ ਦਾ ਮਸਲਾ ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ ਕਰ ਕਿਸਾਨਾਂ ਦਾ ਕਰਜ਼ਾ ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਡਿਮਾਂਡਸ ਹੋਣਗੀਆਂ ਮੈਂ ਵਚਨਬੱਧ ਹਾਂ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਡਰਤਾ ਨਾਲ ਨਿਚਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੇ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਦੇ ਪਹੁੰਚਾਉਣ ਲਈ ਹੈ ਔਰ ਅੰਤ ਵਿੱਚ ਮੈਂ ਗੋਲਡੀ ਦਾ ਜਿਸ ਫਰਾਕ ਦੀ ਲਿਨਾਣ ਅੱਜ ਇਸ ਨੇ ਜਿਸ ਦੇਖੋ ਇੱਕ ਗੱਲ ਹੁੰਦੀ ਹੈ ਇੱਕ ਹੁੰਦਾ ਮਦਦ ਕਰਨੀ ਇੱਕ ਹੁੰਦਾ ਵਾ ਦਿਲੋਂ ਮਦਦ ਕਰਨੀ ਅੱਜ ਮੇਰੇ ਇਸ ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ ਸਿਮਰਤ ਕੰਗੂਰਾ ਨੇ ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਇਕੱਠ ਕਰਕੇ ਕੀਤਾ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰਣ ਕਰਦਾ ਵਾਦਾ ਕਰਦਾ ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈ ਆ ਜ਼ਿੰਦਗੀ ਦੇ ਵਿੱਚ ਮੈਂ ਕਦੀ ਝੂਠ ਨਹੀਂ ਬੋਲਿਆ ਤਾਂ ਮੈਂ ਇਹ ਤੁਹਾਨੂੰ ਤੁਹਾਡੇ ذریعے ਕਹਿ ਕੇ ਚੱਲਾਂ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ 2027 ਚ ਯੂ ਵਿਲ ਸੀ ਟੂਰੀ ਸ਼ਾਈਨਿੰਗ ਇਨ ਪੰਜਾਬ ਔਰ ਜਿਹੜਾ ਲਾਸਟ ਇੱਕ ਗੱਲ ਬੀਜੇਪੀ ਦੇ ਪੁਲਿਸ ਦੇ ਸ਼ਾਈਨਿੰਗ ਤੋਂ ਮੈਨੂੰ ਯਾਦ ਆ ਜਿਆਦਾ ਤੁਹਾਨੂੰ ਕਿ 2004 ਚ ਇੱਕ ਨਾਰਾ ਲਾਇਆ ਸੀ ਵਾਜਪਾਈ ਸਾਹਿਬ ਦੀ ਸਰਕਾਰ ਨੇ ਇੰਡੀਆ ਸ਼ਾਈਨਿੰਗ ਹਾਰ ਦੇਖਣੀ ਪਈ ਸੀ ਹੁਣ ਕਹਿ ਰਹੇ ਨੇ ਕਿ ਵਾਈਬਰੈਂਟ ਇੰਡੀਆ ਵਿਕਸਿਤ ਭਾਰਤ ਇੱਕ ਪਾਸੇ ਕਹਿ ਰਹੇ ਨੇ ਭਾਰਤ 2000 ਪਤਾ ਨਹੀਂ ਸ਼ਾਇਦ 45 ਵਿੱਚ 47 ਚ ਪਤਾ ਨਹੀਂ ਕਿੰਨੇ ਟ੍ਰਿਲੀਅਨ ਇਕਨੋਮੀ ਬਣਨ ਜਾ ਰਹੀ ਹੈ ਇੱਕ ਪਾਸੇ ਆਪ ਹੀ ਮੰਨੀ ਜਾਂਦੇ ਨੇ ਕਿ ਸਾਡਾ 140 ਕਰੋੜ ਵਿੱਚੋਂ 82 ਕਰੋੜ ਰੁਪਇਆ ਮੁਫਤ ਅਨਾਜ ਲੈ ਰਿਆ ਹਲੇ ਜਿਹੜਾ ਦੇਸ਼ ਦਾ 140 ਕਰੋੜ ਚੋਂ 82 ਕਰੋੜ ਬੰਦਾ ਮੁਫਤ ਅਨਾਜ ਆਟੇ ਦਾਲ ਦੇ ਉੱਤੇ ਨਿਰਭਰ ਹੈਗਾ ਇਹਦਾ ਮਤਲਬ ਕਿ ਉਹ ਗਰੀਬੀ ਸਤਾ ਤੋਂ ਥੱਲੇ ਰਹਿ ਰਿਹਾ ਹੋ ਉਹਨੂੰ ਆਪਾਂ ਵਿਕਸਿਤ ਭਾਰਤ ਕਿੱਦਾਂ ਕਹੇ ਸਾਦ ਬਾਕੀ ਬੇਰੋਜ਼ਗਾਰੀ ਪੇ ਤਹਾਸ਼ਾ ਮਲ ਨਿਊਟ੍ਰੀਸ਼ਨ ਬੱਚਿਆਂ ਦੀ देयर आर ਓ ਸੋ ਮਨੀ ਇੰਟਰਨੈਸ਼ਨਲ ਰਿਪੋਰਟਸ ਵਿਚ ਇੰਡੀਕੇਟ ਥੈਟ ਦੀ ਗ੍ਰਾਫ ਆਫ ਇੰਡੀਆ ਅੰਡਰ ਦਾ ਪ੍ਰੈਜ਼ੈਂਟ ਰੂਲ ਆਫ 10 ইয়ারਸ ਆਫ ਬੀਜਪੀ ਹੈਜ਼ ਡਿਕਲਾਈਨਡ ਟੂ ਸਚ ਐਨ ਐਕਸਟੈਂਡ ਹਿਊਮਨ ਰਾਈਟਸ ਆ ਰਿਕਾਰਡ ਬਹੁਤ ਮਾੜਾ ਬਹੁਤ ਇੰਟਰਨੈਸ਼ਨਲ ਪਬਲਿਕ ਡੋਮੇਨ ਦੇ ਵਿੱਚ ਇਹ ਸਾਰੀਆਂ ਗੱਲਾਂ ਘਰਾਵਟ ਵੱਲ ਗਈਆਂ ਨੇ ਤਾ ਕਰਕੇ ਮੈਂ ਇਹ ਗੱਲਾਂ ਚ ਰੱਖਿਆ ਤੁਹਾਡਾ মিডিਆ ਦਾ ਇੱਥੇ ਆਉਣ ਦੀ ਬਹੁਤ ਬਹੁਤ ਤੰਗ ਹੋ ਗਈ ਸੀ ਜਿਹੜੀ ਗੱਲ ਕੀਤੀ ਹੈ ਕੇਜਰੀਵਾਲ ਵੀ ਦਾ ਉਹਦਾ ਪਾਰਟ ਨੇ ਤੁਹਾਡੇ ਜਿਹੜੇ ਸੀਨੀਅਰ ਲੀਡਰ ਨੇ ਕੇਜਰੀਵਾਲ ਨੂੰ ਛਡਾਉਣ ਦੇ ਲਈ ਦਿੱਲੀ ਦੇ ਧਰਮੇ ਦੇ ਵਿੱਚ ਗਏ ਸੀ ਫਿਰ ਲੋਕ ਇੰਡੀਆ ਆਲਾਈਂਸ ਕਿਉਂ ਜਿਤਾਣ ਕਿਉਂਕਿ ਇਹ ਵੀ ਤਾਂ ਉਹਨਾਂ ਨਾਲ ਹੀ ਨਾਲ ਇੱਕ ਗੱਲ ਸਮਝੋ ਅੱਛੀ ਤਰ੍ਹਾਂ ਨਾਲ ਇੰਡੀਆ ਬ੍ਰਾਡਰ ਆਲਾਈਂਸ ਹੈਗਾ ਵਾ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕੋਈ ਆਲਾਈਂਸ ਨਹੀਂ ਗਾ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਰ ਸਾਡਾ 99.999% ਕੇਡਰ ਵਾਸ ਵਿਕਟਿਮਾਈਜ਼ਡ ਇਹਨਾਂ ਦੇ 2 ਸਾਲਾਂ ਦੇ ਵਿੱਚ ਸਰਪੰਚਾਂ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਪਰਚੇ ਕੌਂਸਲਰਾਂ ਦੇ ਉੱਤੇ ਪਰਚੇ ਕਮੇਟੀਆਂ ਤੋੜਤੀਆਂ ਪ੍ਰਧਾਨਗੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਐਲਾਈਅנס ਹੈਗਾ ਇਹ ਸਾਡਾ ਕੋਈ ਸਰੋਕਾਰ ਨਹੀਂ ਹੈਗਾ ਔਰ ਸਾਨੂੰ ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਹਾਂ ਕਿ ਜਿਹੜੀ ਵੀ ਵੋਟ ਸਾਨੂੰ ਪਾਊਗੀ ਉਹ ਜੈਨੂਇਨਲੀ ਇੰਡੀਆ ਐਲਾਈਅנס ਵਿੱਚ ਜਾਊਗੀ ਜਿਹੜੀਆਂ ਕਿਸੇ ਹੋਰ ਪਾਰਟੀ ਨੂੰ ਜਾਵੇਗੀ ਇਟ ਇਜ਼ ਆਲ ਡਾਊਟਫੁਲ ਵੋਟ ਆਈ ਡੋਟ نو ਵੇਅਰ ਇਟ ਇਜ਼ ਗੋਇੰਗ ਟੂ ਗੋ ਐਟ ਦੀ ਐਂਡ ਆਫ ਦਿ ਡੇ ਜਿਹੜੀਆਂ ਇਹਨਾਂ ਨੂੰ ਵਿੱਚ ਤੁਹਾਨੂੰ ਰੁਚੀ ਰਹੋਗੇ ਕੰਪੀਟੀਸ਼ਨ ਹੁੰਦੀ ਹੈ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਲੱਗਦਾ ਵਾ ਕਿ ਕੋਈ ਬੇਈਮਾਨ ਆਦਮੀ ਆ ਮੈਂ ਜੋ ਵੀ ਆਪਣੀ ਕਮਿਟਮੈਂਟ ਤੁਹਾਡੇ ਨਾਲ ਕਰਨ ਵਾਸਤੇ ਆਇਆ ਵਾਂ ਵਾਇਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਇੱਥੋਂ ਇਲੈਕਟ ਕਰਕੇ ਭੇਜੋਗੇ ਆਈ ਵਿਲ ਡਿਸਚਾਰਜ ਮਾਈ ਡਿਊਟੀਆਂ ਐਜ਼ ਮੈਂਬਰ ਪਾਰਲੀਮੈਂਟ ਲੋਕ ਸਭਾ ਸੰਗਰੂਰ ਐਂਡ ਸਟੇ ਪੁਟ ਹੇਅਰ ਅੰਟਿਲ ਐਂਡ ਅਨਲੈਸ ਜਦ ਤੱਕ ਮੇਰੀ ਲੋਕੀ ਇਥੇ ਰਿਸਪੈਕਟ ਮੇਰੀ ਬਾਹ ਫੜ ਕੇ ਰੱਖਣ ਕਿਸ ਸਿੰਘ ਤੁਹਾਡੇ ਕਿਸੇ ਸਿੰਘ ਮਾਨ ਨੇ ਮੀਤੇ ਨਹੀਂ ਕਿਸ ਨੂੰ ਫਾਈਟ ਸਮਝ ਕੇ ਦੇਖਦੇ ਸੀ ਮੈਨੂੰ ਹਲੇ ਕੋਈ ਰਿਸਪੈਕਟ ਵੀ ਕੀਤੀ ਸੀ ਮੈਂ ਉਹਨਾਂ ਦੀ ਗੱਲ ਮੈਂ ਮੇਰਾ ਮੰਨਣਾ ਹਲੇ ਕਿ ਥੋੜਾ ਜਿਹਾ ਮੈਨੂੰ ਗਰਾਊਂਡ ਤੇ ਉਤਰ ਲੈਣ ਦਿਓ ਇੱਕ ਗੱਲ ਜ਼ਰੂਰ ਮੈਨੂੰ ਨਜ਼ਰ ਆ ਰਹੀ ਕਿ ਝਾੜੂ ਦਾ ਗ੍ਰਾਫ ਬਹੁਤ ਬੁਰੀ ਤਰ੍ਹਾਂ ਡਿੱਗਿਆ ਉਹਨਾਂ ਦੇ ਆਪਣੇ ਵਰਕਰ ਵੀ ਬਹੁਤ ਨਾਰਾਜ਼ ਨੇ ਉਹੀ ਮੈਨੂੰ ਕੰਟੈਕਟ ਕਰ ਰਹੇ ਨੇ ਚੰਗੇ ਚੰਗੇ ਸੀਨੀਅਰ ਜਿਹੜੇ ਉਹਨਾਂ ਦੇ ਲੈਵਲ ਦੇ ਇੱਥੋਂ ਤੱਕ ਕਿ ਉਹਨਾਂ ਦੇ ਬਲॉक्स ਦੇ ਪ੍ਰੈਜ਼ੀਡੈਂਟ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਹਨ ਉਹ ਸਾਰੇ ਸਾਡੇ ਨਾਲ ਸੰਪਰਕ 'ਚ ਨੇ ਤਾਂ ਅਗਰ ਅਗਰ ਉਹਨਾਂ ਦਾ ਵਰਕਰ ਕੈਡਰੀ ਹਤਾਸ਼ ਹੈ ਨਾਰਾਜ਼ ਹੈ ਕਿਉਂਕਿ ਉਹਨਾਂ ਨੂੰ ਮਿਲਿਆ ਹੀ ਕੁਝ ਨਹੀਂ ਵਿਚਾਰਿਆਂ ਨੂੰ ਇਸ ਕਰਕੇ ਮੈਨੂੰ ਲੱਗਦਾ ਕਿ ਮੀਥੇਅਰ ਦੀ ਪੋਜੀਸ਼ਨ ਕਾਫੀ ਡਾਮਾਡੋਲ ਹੈਗੀ ਆ ਸਰਦਾਰ ਸਿਮਰਜੀਤ ਸਿੰਘ ਮਾਨ ਹੈਜ਼ ਆਲਵੇਜ਼ ਵਨ ਔਨ ਸਪੈਸ਼ਲ ਓਕੇਸ਼ਨਸ ਪਿਛਲੀ ਆਰ ਸਿੱਧੂ ਮੂਸੇਵਾਲੇ ਦਾ ਕਤਲ ਦੀਪ ਸਿੱਧੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀਗੀ ਔਰ ਉਹਨਾਂ ਨੂੰ ਵੋਟ ਪਈ ਜਦ ਇਹ ਉਹਨਾਂ ਦਾ ਆਪਣਾ ਡਾਟਾਬੇਸ ਹੈਗਾ ਵੋਟ ਦਾ ਜਦੋਂ ਸੱਤ ਇਲੈਕਸ਼ਨਾਂ ਲੜੇ ਨੇ ਉਹਦੇ ਚੋਂ ਉਹ ਪੰਜ ਵਾਰ ਹਾਰੇ ਨੇ ਜਦੋਂ ਹਾਰਦੇ ਨੇ ਉਹਨਾਂ ਦੀ ਵੋਟ 40 45 50 55 60 ਹਜ਼ਾਰ ਰਹਿੰਦੀ ਆ ਜਦ ਕਿ ਕਾਂਗਰਸ ਇਸ ਅ ਕਿਡ ਬੇਸਡ ਪਾਰਟੀ ਉਸ ਇਸ ਉਸ ਕਿਡ ਬੇਸਡ ਪਾਰਟੀ ਦੀ ਸਪੋਰਟ ਜਿਹੜੀ ਆ ਉਹ ਵਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖ ਲਓ 2022 ਦਾ ਡਾਟਾ ਸਾਨੂੰ 2 ਲੱਖ 18 ਹਜ਼ਾਰ ਵੋਟ ਪਈ ਆ 2.5 ਲੱਖ ਨਾਲ ਉਹ ਜਿੱਤੇ ਨੇ ਸੋ ਕਾਂਗਰਸ ਦੇ ਟੀਚੇ ਤੋਂ ਇਹ ਸੀਟ ਜਿੰਨੀ ਕੋ ਬਹੁਤ ਹੀ ਦੂਰ ਨਹੀਂ ਹੈਗੀ ਕਹਿੰਦਾ ਸਰ ਤੁਰੀ ਤੋਂ ਨਹੀਂ ਹੋਰ ਫੈਸਲੇ ਕਿਹਾ ਹੈ ਕਿ ਇਹ ਪਿੰਡ-ਪਿੰਡ ਵੀ ਜਾਵਾਂਗੇ ਚੋਂ ਮੈਂ ਹਾਂਜੀ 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 ਅੱਜ ਤਾਂ ਸਿਰਫ ਸ਼ੁਰੂਆਤ ਆ ਪਹਿਲਾਂ ਮੈਂ ਸਾਰੇ 9 ਹਲਕਿਆਂ ਦੇ ਵਿੱਚ ਆਪਣੇ ਵਰਕਰਸ ਨੂੰ ਮਿਲਣ ਜਾ ਰਿਹਾ ਹਾਂ ਜਿੱਦਣ ਇਹ ਰਾਉਂਡ ਕੰਪਲੀਟ ਹੋ ਜਾਊਗਾ ਬਾਡੀ ਕੰਪਲੀਟ ਹੋ ਜਾਊਗੀ ਫਿਰ ਪਿੰਡਾਂ ਦਾ ਦੌਰਾ ਹੋਵੇਗਾ ਕਸਬਿਆਂ ਦਾ ਦੌਰਾ ਹੋਵੇਗਾ ਤੁਸੀਂ ਕਿਹਾ ਵੀ ਤੁਸੀਂ ਕਿਹਾ ਭਗਵਾਨਤ ਜਿਹੜੀ ਨਿੱਜੀ ਬਦਲਾਖੋਰੀ ਉਹ ਕੀਤੀ ਆ ਤਾਂ ਤੁਸੀਂ ਭਾਤੋ ਇੱਥੇ ਆਏ ਹੋ ਉਹ ਵੀ ਕਿਤੇ ਨਾ ਕਿ ਨਿੱਜੀ ਬਦਲਾ ਕੋਈ ਦੇ ਕਾਰਨ ਆਇਆ ਕਿਤੇ ਨਾ ਕਿ ਕਿਉਂਕਿ ਲੋਕਲ ਲੀਡਰ ਸਾਡੇ ਗੋਲਦੇ ਸਾਹਿਬ ਵੀ ਨਾਰਾਜ਼ ਹੋਏ ਇਸੇ ਕੱਲ ਕਿਤੇ ਨਹੀਂ ਮੈਂ ਲੈਟ ਬੀ ਕਲੈਰੀਫਾਈ ਮੈਂ ਨਾ ਤਾਂ ਸੰਗਰੂਰ ਦੀ ਟਿਕਟ ਮੰਗੀ ਸੀ ਜੀ ਨਾ ਮੈਂ ਕਿਤੇ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇਹ ਤਾਂ ਸਰਕਮਸਟੈਂਸਸ ਇਹੋ ਜੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਲੈ ਆਣ ਕੇ ਇਲੈਕਸ਼ਨ ਲੜਨੀ ਮੈਂ ਕਿਸੇ ਚੁਣੌਤੀ ਤੋਂ ਨਹੀਂ ਭੱਜਿਆ ਇਹ ਕੋਈ ਬਦਲਾਖੋਰੀ ਦੀ ਲੜਾਈ ਨਹੀਂ ਭਗਵੰਤ ਮਾਨ ਦਾ ਤਾਂ ਇਸ਼ੂ ਬਹੁਤ ਛੋਟਾ ਜਿਹਾ ਹੈਗਾ ਉਹ ਤਾਂ ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਕੋਟਾ ਕਚੇਰੀਆਂ 'ਚ ਲੜ ਰਿਹਾ ਹਾਂ ਇਹਨਾਂ ਨੇ ਮੇਰੀ ਜਮਾਨਤ ਡਿਸਪੈਂਸ ਕਰਾਉਣ ਗਏ ਸੀ ਕਿ ਸੁਪਰੀਮ ਕੋਰਟ ਆਫ ਇੰਡੀਆ 'ਚ ਵਗਾ ਕੇ ਮਾਰੀ ਅਗਲੇ ਨੇ ਔਰ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਮਗਰਲੀ ਟ੍ਰਾਇਲ ਜਿਹੜੀ ਥੱਲੜੀ ਆ ਜਦ ਤੱਕ ਸੁਪਰੀਮ ਕੋਰਟ 'ਵਿ ਹਿアリング ਚੱਲ ਰਹੀ ਆ ਦੀ ਟ੍ਰਾਇਲ ਇਨ ਫਾਜ਼ਲ ਕਾ ਕੋਰਟ ਹੈਜ਼ ਬੀਨ ਸਟੇਡ ਥੇਰਫੋਰ ਇਹ ਮੇਰੀ ਕੋਈ ਪਰਸਨਲ ਲੜਾਈ ਨਹੀਂ ਹੈਗੀ ਉਹਨਾਂ ਨੂੰ ਮਾਫ਼ ਕਰਨਾ ਉਹ ਤਾਂ ਮੈਂ ਬਾਅਦ 'ਜਦੋਂ ਸਮ ਇਸ ਇਹ ਇਸ ਗੱਲ ਨੂੰ ਜਸਟਿਸ ਅੰਡ ਤੱਕ ਲੈ ਕੇ ਜਾਣਾ ਕਿਉਂਕਿ ਅਗਰ ਲੀਡਰ ਆਫ ਆਪੋਜੀਸ਼ਨ ਨਾਲ ਤੇ ਐਮ ਐਲ اے ਤੈਨਵਾਰੀ ਨਾਲ ਇਹ ਐ ਐਂਡੀ ਪੀਐਸ ਦਾ ਝੂਠਾ ਮੁਕਦਮਾ ਦਰਜ ਕਰ ਸਕਦੇ ਪੁਲਿਸ ਵਾਲੇ ਤੇ ਗਵਰਨਮੈਂਟ ਮਿਲ ਕੇ ਇਹ ਕੱਲ ਨੂੰ ਕਿਸੇ ਵੀ ਆਮ ਵਿਅਕਤੀ ਨਾਲ ਕਰ ਸਕਦੇ ਇਸ ਕਰਕੇ ਮੇਰੀ ਉਹ ਲੜਾਈ ਕਾਨੂੰਨ ਅਨੁਸਾਰ ਅਦਾਲਤ ਅਨੁਸਾਰ ਲੌਜੀਕਲ ਕਨਕਲੂਜਨ ਤੱਕ ਲੈਣ ਲਈ ਮੈਂ ਵਚਨਬੱਧ ਹੈਗਾ ਵਾ ਬਟ ਨਾਟ ਇਨ ਦਿਸ ਇਲੈਕਸ਼ਨ ਇਹ ਇਲੈਕਸ਼ਨ ਹੈਗੀ ਆ ਇਸ਼ੂ ਬੇਸਡ ਜੀਪੀ ਐਂਡ ਆਲਸੋ ਅਗੇਂਸਟ ਦੀ ਰੌਂਗ ਪੋਲਿਸੀਜ਼ ਆਫ ਆਮ ਆਦਮੀ ਪਾਰਟੀ ਤਾਰਾਂ ਦੇ ਵਿੱਚ ਕੀ ਰੋਡ ਪੈ ਗਈ ਕੀ ਸੰਗਰੂਰ ਦੇ ਕਿਸੇ ਲੀਡਰ ਦੇ ਉੱਤੇ ਪਾਰਟੀ ਯਕੀਨ ਨਹੀਂ ਸੀ ਕਿ ਸੀਟ ਕਰ ਸਕਦੇ ਨੇ ਕਿਉਂਕਿ ਜੇਕਰ ਗੱਲ ਕੀਤੀ ਜਾਵੇ ਹੋਰ ਕਿਸੇ ਪਾਰਟੀ ਦੇ ਕੋ ਵੱਡਾ ਚੈਰਾ ਬਹੁਤ ਦੇਖੋ ਮੇਰੀ ਬੇਨਤੀ ਬੇਨਤੀ ਸੁਣੋ ਉਹਨਾਂ ਨੇ ਕਾਫੀ ਚੰਗੋ ਮਿਹਨਤ ਕਰਦੇ ਆ ਰਹੇ ਨੇ ਅੱਜ ਪਾਰਟੀ ਲਈ ਲੋਕ ਆ ਗਏ ਨੇ ਪਹਿਲਾਂ ਮੇਰੀ ਪਹਿਲਾਂ ਮੇਰੀ ਸੁਣੋ ਇਹ ਤਾਂ ਇੱਕ ਮਿੰਟ ਗੋਲਡੀ ਇਹ ਟਿਕਟ ਮੈਂ ਤਾਂ ਨਹੀਂ ਦਿੱਤੀ ਇਹ ਪਾਰਟੀ ਦੀ ਟਿਕਟ ਇੱਕ ਪ੍ਰੋਸੈਸ ਹੈ देयर इज ए ਰეკਮੈਂਡੇਸ਼ਨ ਫ্রম ਬਿਲੋ ਦੈਨ देयर इज ਅ ਸਕਰੀਨਿੰਗ ਕਮੇਟੀ ਦੈਨ देयर इज ਅ ਸੈਂਟਰਲ ਐਕਸ਼ਨ ਕਮੇਟੀ ਪਾਰਟੀਆਂ ਨੂੰ ਕੁਝ ਜਿਹੜੀ ਟਿਕਟ ਦਿੱਤੀ ਹੈ ਮੈਨੂੰ ਉਹ ਮੈਂ ਆਪਣੇ ਉਹਨਾਂ ਦੇ ਆਦੇਸ਼ ਦੇ ਨਾਲ ਆ ਇਹ ਟਿਕਟ ਮੰਗਣਾ ਸਭ ਦਾ ਅਧਿਕਾਰ ਆ ਗੋਲਦੀ ਦਲਬੀਰ ਦਾ ਬਜਿੰਦਰ ਸਿੰਘਲਾ ਜੀ ਦਾ ਕਾਲੇ ਢਿੱਲੋਂ ਦਾ ਅਗਰ ਕੋਈ ਹੋਰ ਵੀ ਮੰਗਦਾ ਮੈਂ ਉਹਦੀ ਸਪੋਰਟ ਕਰਦਾ ਵਾਂ ਬਟ ਵਾਂਸ ਦ ਪਾਰਟੀ ਹੈਜ਼ ਡਿਸਾਈਡਡ ਔਰ ਗੋਲਦੀ ਤੁਹਾਡੇ ਸਾਹਮਣੇ ਬੈਠੇ ਨੇ ਜਦੋਂ ਉਹ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਔਰ ਇਹਨਾਂ ਦੇ ਜਿਹੜੀ ਸਾਡੀ ਭੈਣ ਆ ਹਰ ਸਿਮਰਤ ਘੰਗੂੜਾ ਤੇ ਫਿਰ ਤਾਂ ਕੋਈ ਇਸ਼ੂ ਬਾਕੀ ਰਹਿ ਨਹੀਂ ਜਾਂਦਾ ਉਹਦਾ ਦੇ ਵਿੱਚ ਜਮੀਨੀ ਚੌਂ ਦੇ ਵਿੱਚ ਬੋਲਡੀ ਨੂੰ ਉਤਾਰਿਆ ਗਿਆ ਸੀ ਪਰ ਉਹਨੂੰ ਹੋਰ ਲਿਆ ਗਿਆ ਵਿਜੇਂਦਰ ਨੀਰ ਹੈਗਾ ਗਾਇਬ ਨਗਰ ਟੌਪ ਹੀ ਖਤਮ ਹੋ ਗਿਆ ਆਪਾਂ ਨਗਿੰਦਰ ਸਿੰਘ ਹੋਰ ਇੱਕ ਮਿੰਟ ਇਹਨਾਂ ਦਾ ਸਵਾਲ ਮੇਰਾ ਫੋਨ ਲਿਆਇਓ ਮੈਂ ਬਜਿੰਦਰ ਸਿੰਘਲਾ ਵਿਜੇਂਦਰ ਸਿੰਘਲਾ ਨੂੰ ਪਟਿਆਲੇ ਮਿਲ ਕੇ ਆਇਆ ਹਾਂ ਤੁਸੀਂ ਕੱਲ 11 ਵਜੇ ਦਰਸ਼ਨ ਦੇਣਾ ਸੰਗਰੂਰ ਉਹਨਾਂ ਦੇ ਘਰ ਇੱਕ ਇਸੇ ਤਰ੍ਹਾਂ ਵਰਕਰਸ ਦੀ ਮੀਟਿੰਗ ਸੰਗਰੂਰ ਵਿੱਚ ਰੱਖੀ ਜਾ ਰਹੀ ਹੈ ਪਰਸੋਂ ਬਰਨਾਲੇ ਆ ਚੌਥੇ ਲੈ ਰਹੇ ਆ ਉਸ ਤੋਂ ਅਗਲੇ ਦਿਨ ਸੁਨਾਮ ਹੈ ਉਸ ਤੋਂ ਅੱਗੇ ਚੱਲਾਂਗੇ ਹੋਰ ਸਾਰੇ ਮੇਰੇ ਨਾਲ ਇੱਕ ਵੱਡੇ ਲੀਡਰ ਦਾ ਨਾਮ ਲਿਆ ਸੀ ਕੋਈ ਨਾਮ ਨਹੀਂ ਲਿਆ ਜੀ ਇਹਨਾਂ ਨੇ ਕੋਈ ਨਾਮ ਨਹੀਂ ਲਿਆ ਸੌਰੀ ਉਹ ਸਰ ਗੱਲ ਏਡਾ ਵੀ ਗੋਲਡੀ ਨੇ ਹੁਣ ਤੱਕ ਹਾਂ ਥੱਕਰ ਦੀ ਦੋਨੋਂ ਮੀਆਂ ਬੀਬੀ ਨੇ ਮਿਹਨਤ ਕਰਦੇ ਨੇ ਪਿੰਡ ਪਿੰਡ ਜਾਂਦੇ ਨੇ ਜੀ ਪਰ ਇਸ ਬੰਦੇ ਨੂੰ ਤੂੰ ਪਿੱਛੇ ਛੱਡਿਆ ਗਿਆ ਕਾ ਨਹੀਂ ਮੈਨੂੰ ਇਹ ਪਹਿਲਾਂ ਮੈਨੂੰ ਇਹ ਗੱਲ ਦੱਸੋ ਇਹ ਦਿਲਬੀਰ ਗੋਲਡੀ ਨੂੰ ਐਮਐਲਏ ਕਾਂਗਰਸ ਨੇ ਬਣਾਇਆ ਕਿ ਨਹੀਂ ਬਣਾਇਆ ਹੈਗਾ ਔਰ ਗਾ ਨਹੀਂ ਬਣਾਉਣਾ ਤੁਸੀਂ ਨਹੀਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੋਲਡੀ ਇਜ਼ ਗੋਇੰਗ ਟੂ ਗੈਟ ਹਿਸ ਡਿਊ ਮੈਂ ਤੁਹਾਨੂੰ ਕਹਿ ਰਿਹਾ ਮੈਂ ਤੁਹਾਨੂੰ ਕਹਿ ਰਿਹਾ 2027 ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਹੀ ਇਸ ਗੋਇੰਗ ਟੂ ਹੋਲਡ ਅ ਵੈਰੀ ਇੰਪੋਰਟੈਂਟ ਮੇਰੀ ਤੁਹਾਨੂੰ ਬੇਨਤੀ ਪਲੀਜ਼ ਡੋਨਟ ਆਸਕ 네ਗੇਟਿਵ ਕੁਐਸਚਨਸ ਮੈਂ ਕਈ ਗੱਲਾਂ ਇੱਕ ਮਿੰਟ ਕਈ ਗੱਲਾਂ ਨਾ ਮੇਰੇ ਅਧਿਕਾਰ ਖੇਤਰ ਚ ਨਹੀਂ ਆ ਪਾਰਟੀ ਨਾ ਸਰ ਪਾਰਟੀ ਪ੍ਰਧਾਨ ਤੁਹਾਡੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਖਰਚੇ ਦੇ ਉੱਪਰ ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਕੱਲ ਵੀ ਉਹ ਉੱਤੇ ਜਾ ਕੇ ਮੀਡੀਆ ਦੇ ਸਾਹਮਣੇ ਰੋਏ ਨੇ ਜੀ ਸਾਹਿਬ ਮੈਂ ਦੇਖਿਆ ਕਿ ਵੈਸੇ ਤਾਂ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਾ ਵਾ ਅਗਰ ਉਹ ਸਰਕਾਰੀ ਜਹਾਜ਼ ਦਾ ਦੁਰਉਪਯੋਗ ਕਰ ਰਹੇ ਨੇ ਤਾਂ ਸਰਾਸਰ ਗਲਤ ਹੈਗਾ ਜਿਹੜਾ ਉਹ ਪਹਿਲਾ ਚੋਣ ਜਾਬਤੇ ਤੋਂ ਜੋ ਦੁਰਉਪਯੋਗ ਉਹਨਾਂ ਨੇ ਕੀਤਾ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਬਤੌਰ ਡਰਾਈਵਰ ਯੂਜ਼ ਕੀਤਾ ਵਾ ਸਾਡਾ ਜਹਾਜ਼ ਕਦੀ ਚਨਈ ਕਦੀ ਬੈਂਗਲੌਰ ਕਦੀ ਤੁਹਾਡੇ ਝਾਰਖੰਡ ਤੇ ਕਦੀ ਉੱਥੇ ਬਿਹਾਰ ਦੇ ਵਿੱਚ ਜਾਂਦਾ ਰਿਹਾ ਜਿਹਦਾ ਕੋਈ ਮਕਸਦ ਨਹੀਂ ਸੀਗਾ ਸਿਰਫ ਕੇਜਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ ਉਹਦੀ ਪੋਲਿਟਿਕਸ ਨੂੰ ਪ੍ਰੋਮੋਟ ਕਰਨ ਵਾਸਤੇ ਹੀ ਵਾਸ ਫਲਾਈਂਗ ਦਾ 에ਅਕ੍ਰਾਫਟ ਆਫ ਪੰਜਾਬ ਜਿਹੜਾ ਕਿ ਗਲਤ ਸੀਗਾ ਔਰ ਅੱਜ ਵੀ ਜਿਹੜਾ ਹੁਣ ਰੋਏ ਨੇ 1 ਮਿੰਟ ਵਾਸਤੇ ਉਹਨਾਂ ਨੂੰ ਉਸ ਦਿਨ ਰੋਣਾ ਨਹੀਂ ਆਇਆ ਜਿੱਦਣ ਭਾਈ ਅਮਰਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਭੁਖ ਹੜਤਾਲ ਤੇ ਉਹਦੀ ਮਾਂ ਨੂੰ ਜਿਸ ਦਿਨ ਗ੍ਰਿਫਤਾਰ ਕੀਤਾ ਇਹਨੂੰ ਉਸ ਦਿਨ ਰੋਣਾ ਨਹੀਂ ਆਇਆ ਜਿਸ ਦਿਨ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ ਇੱਥੇ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵੰਤ ਨੂੰ ਮਾਂ ਨੂੰ ਰੋਣਾ ਨਹੀਂ ਆਇਆ ਇੱਕ ਮਿੰਟ ਲਈ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੰਭੂ ਬਾਰਡਰ ਉਹ ਦਿਨ ਰੋਣਾ ਨਹੀਂ ਆਇਆ ਜਿਸ ਦਿਨ ਸਾਡੀਆਂ ਧੀਆਂ ਭੈਣਾਂ ਦੇ ਚੈਨੀਆਂ ਸਨੇਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਚਾਕੇ ਉਹਨਾਂ ਦੇ ਗਾਲਾਂ ਚੋ ਖੋਹ ਲੈਂਦੇ ਨੇ ਬਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਰੋਣਾ ਨਹੀਂ ਆਇਆ ਇਸ ਨੂੰ ਸਰਬਜੀਤ ਕੌਰ ਮਾਣੂ ਜਗਰਾਉਂ ਦੀ ਐਨਆਰਏ ਦੀ ਕੋਠੀ ਦੇ ਕਬਜ਼ੇ ਕਰਤਾ ਰੋਣਾ ਨਹੀਂ ਆਇਆ ਕਿਟਾਰੂ ਚੱਕ ਨੇ ਬੱਦ ਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਉਦੋਂ ਰੋਣਾ ਨਹੀਂ ਆਇਆ ਇਸ ਨੂੰ ਦੇਰਫੋਰ ਆ ਜਿਹੜਾ ਰੋਇਆ ਵਾ ਇਹ ਪਖੰਡ ਸੀ ਉਹਦਾ ਔਰ ਕੇਜਰੀਵਾਲ ਇੱਕ ਮਲਟੀ 100 ਕਰੋੜ ਸਰਾਬ ਕੋਟਾਲੇ ਵਿੱਚ ਇਨਡਾਈਟਡ ਹੈ ਹੀ ਹੈਜ਼ ਬੀਨ ਅਰੈਸਟਡ ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ ਹਾਈ ਕੋਰਟ ਨੇ ਕਿਹਾ ਕਿ ਸਾਡੇ ਈਡੀ ਕੋਲ ਪੁਖਤਾ ਸਬੂਤ ਨੇ ਥੈਟ ਹੀ ਕੈਨ ਨਾਟ ਬੀ ਰਿਲੀਜ਼ਡ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਧਮੰਦਾਰ ਆ ਇਸ ਕਰਕੇ ਇਹ ਉਹਦਾ ਜਿਹੜਾ ਰੋਣਾ ਸੀਗਾ ਇਹ ਮੈਨੂੰ ਲੱਗ ਰਿਹਾ ਕਿ ਉਹਨੂੰ ਪੰਜਾਬ ਤੋਂ ਘਬਰਾਟ ਆ ਰਹੀ ਆ ਇਹ ਹੁਣ इमोशनल ਕਾਰਡ ਖੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾਂ ਤੇ ਜਜ਼ਬਾਤੀ ਕਰਕੇ ਕਰਦਾ ਇੱਕ ਮੈਂ ਗੱਲ ਦੱਸਾਂ ਜੀ ਮੇਰੀ ਗੱਲ ਸੁਣ ਪਰ ਹੁਣ ਮੇਰੀ ਅੱਗੇ ਕਮਿਟਮੈਂਟਸ ਹੈਗੀਆਂ ਤੁਸੀਂ ਆਏ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਤਿਕਾਰ ਕਰਦੇ ਰਹਾਂਗੇ ਪਰ ਸਾਰੀ ਪੰਜਾਬ ਦੀ ਵੀ ਸੇਮ ਹੈ ਜੀ ਜਿਹੜੇ ਕਦਰ ਬਿੱਟੂ ਸਾਹਿਬ ਉਹ ਆਪਾਂ ਭੱਜ ਗਏ ਸੀ ਪਰ ਉਹਨਾਂ ਨੇ ਬੀਨਤ ਸਾਹਿਬ ਦੀ ਜਿਹੜੀ ਫੋਟੋ ਲਾਈ ਹੈ ਉਹ ਕਹਿ ਰਹੇ ਨੇ ਕਿ ਤੁਸੀਂ ਤਾਂ ਆਪਣੇ ਆਉਂਦੇ ਲਈ ਚਲੇ ਗਏ ਭੁਖੜੀ ਚਲੇ ਗਏ ਪਰ ਬੀਨਤ ਸਾਹਿਬ ਦੀ ਜਿਹੜੀ ਸਾਥ ਤਾਂ ਉਹ ਨਾ ਕਰੋ ਭਾਤਾਂ ਦੇ ਬੋਰਡ ਦੇ ਉੱਪਰ ਜਿਹੜੀ ਇਹ ਇਹ ਸਵਾਲ ਬਿੱਟੂ ਨੂੰ ਪੁੱਛੋ ਅੰਤ ਤੁਸੀਂ ਕਹੇ ਸੀ ਸ਼ਰਾਬ ਦਾ ਸ਼ਰਾਬ ਦੀ ਪਾਲਿਸੀ ਆਈ ਊਡ ਸੇ ਜੋ ਦਿੱਲੀ ਚ ਘਟਾਲਾ ਹੋਇਆ ਉਹ ਇਥੇ ਕੱਟ ਕਾਪੀ ਪੇਸਟ ਪਾਲਿਸੀ ਹੈ ਪੰਜਾਬ ਦੇ ਵਿੱਚ ਉਹੀ ਪਲੇਅਰਸ ਨੇ ਉਹੀ ਕਮਿਸ਼ਨ ਨੇ ਉਹੀ ਬੰਦੇ ਨੇ ਉਹੀ ਅਫਸਰ ਹੈ ਔਰ ਮੈਂ ਸਮਝਦਾ ਕਿ ਦਿਨ ਦੂਰਨੇਗਾ ਜਦਨ ਦਿੱਲੀ ਦੇ ਸ਼ਰਾਬ ਘਟਾਲੇ ਦੀ ਤਰਜ਼ ਤੇ ਪੰਜਾਬ ਦੀ ਸ਼ਰਾਬ ਘਟਾਲੇ ਦੀ ਇਨਵੈਸਟੀਗੇਸ਼ਨ ਹੋਵੇਗੀ ਸੀਬੀਆਈ ਨੇ ਆਲਰੇਡੀ ਬਹੁਤ ਸੀਨੀਅਰ ਜਿਹੜੇ ਆਈਐਸ ਆਫੀਸਰਸ ਨੇ ਐਕਸਾਈਜ਼ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰਸ ਨੇ ਉਹਨਾਂ ਦੀ ਸਟੇਟਮੈਂਟਸ ਰਿਕਾਰਡ ਕਰਤੀਆਂ ਮੈਨੂੰ ਲੱਗਦਾ ਕਿ ਚੀਮਾ ਸਾਹਿਬ ਦੇ ਵੀ ਦਿਨ ਜਿਹੜੇ ਨੇ ਉਹ ਗਿਣਤੀ ਦੇ ਰਹੇ ਨੇ ਪੰਜਾਬ ਵਿੱਚ ਧੰਨਵਾਦ